ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਕਿਹੜੇ ਲੱਛਣ ਆ ਜਿਹੜੇ ਸਾਨੂੰ ਸੰਕੇਤ ਦਿੰਦੇ ਆ ਵੀ ਤੁਹਾਡਾ ਲਿਵਰ ਖਰਾਬ ਹੋ ਰਿਹਾ ਏ, ਇਹ ਫੈਟੀ ਹੋ ਰਿਹਾ? ਦੋਸਤੋ, ਇਹਨਾਂ ਲੱਛਣਾਂ ਦੇ ਨਾਲ ਨਾਲ ਅੱਜ ਅਸੀਂ ਫੈਟੀ ਲਿਵਰ ਦੇ ਜਾਂ ਕਹਿ ਲਓ ਖਰਾਬ ਲਿਵਰ ਦੇ ਇਲਾਜ ਦੀ ਵੀ ਗੱਲ ਕਰਾਂਗੇ ਵੀ ਉਹ ਕਿਹੜੇ ਕੁਦਰਤੀ ਤਰੀਕੇ ਆ ਜਿਨ੍ਹਾਂ ਨਾਲ ਅਸੀਂ ਆਪਦੇ ਲਿਵਰ ਨੂੰ ਠੀਕ ਕਰ ਸਕਦੇ ਹਾਂ, ਇਹਨੂੰ ਬੈਕ ਸਹੀ ਪੋਜੀਸ਼ਨ ਤੇ ਲਿਆ ਸਕਦੇ। ਸੋ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਸਭ ਤੋਂ ਪਹਿਲਾਂ ਤਾਂ ਜ਼ਰੂਰੀ ਨਹੀਂਗਾ ਵੀ ਇਕੱਲੀ ਸ਼ਰਾਬ ਹੀ ਸਾਡਾ ਲਿਵਰ ਖਰਾਬ ਕਰਦੀ ਆ, ਸਾਡਾ ਖਾਣਾ ਦਾਣਾ ਵੀ ਸਾਡੇ ਲਿਵਰ ਨੂੰ ਖਰਾਬ ਕਰਦਾ ਏ। ਦੋਸਤੋ, ਸਭ ਤੋਂ ਪਹਿਲਾਂ ਲਿਵਰ ਦੇ ਸੈੱਲਾਂ 'ਚ ਫੈਟ ਜਮ੍ਹਾਂ ਹੋਣੀ ਸ਼ੁਰੂ ਹੋ ਜਾਂਦੀ ਆ ਤੇ ਹੌਲੀ-ਹੌਲੀ ਇਹ ਜਿਹੜੀ ਫੈਟ ਆ, ਇਹ ਸਾਡੇ ਲਿਵਰ ਦੇ ਸੈੱਲਾਂ ਨੂੰ ਤੇ ਇਹਦੀਆਂ ਕੋਸ਼ਿਕਾਵਾਂ ਨੂੰ ਖਰਾਬ ਕਰਨਾ ਸ਼ੁਰੂ ਕਰ ਦਿੰਦੀ ਤੇ ਇਹਨਾਂ 'ਚ ਸੋਜ ਰਹਿਣੀ ਸ਼ੁਰੂ ਹੋ ਜਾਂਦੀ ਆ। ਤੇ ਦੋਸਤੋ, ਹੌਲੀ-ਹੌਲੀ ਸੋਜ ਤੋਂ ਅੱਗੇ ਵੱਧ ਕੇ ਲਿਵਰ ਦੀ ਫਾਈਬਰੋਸਿਸ ਹੋਣੀ ਸ਼ੁਰੂ ਹੋ ਜਾਂਦੀ ਆ। ਫਿਰ ਅਖੀਰ ਤੇ ਲਿਵਰ ਤੇ ਖਰੀਂਡ ਆ ਜਾਂਦਾ, ਜਿਹਨੂੰ ਅਸੀਂ ਕਹਿ ਦਿੰਦੇ ਲਿਵਰ ਦੀ ਸਿਰੋਸਿਸ ਹੋ ਗਈ। ਸੋ ਦੋਸਤੋ, ਇਸ ਤੋਂ ਬਾਅਦ ਲਿਵਰ ਨੂੰ ਉਹਦੀ ਸਹੀ ਪੋਜੀਸ਼ਨ ਤੇ, ਪਹਿਲਾਂ ਵਾਲੀ ਬੈਕ ਪੋਜੀਸ਼ਨ ਤੇ ਲਿਆਉਣਾ ਬੜਾ ਮੁਸ਼ਕਲ ਹੋ ਜਾਂਦਾ। ਸੋ ਲਿਵਰ ਦੀ ਸਿਹਤ ਦਾ ਧਿਆਨ ਰੱਖਣਾ ਬੜਾ ਜ਼ਰੂਰੀ ਆ। ਸੋ ਆਓ ਦੋਸਤੋ, ਬਿਨਾਂ ਕਿਸੇ ਦੇਰੀ ਤੋਂ ਅਸੀਂ ਉਹਨਾਂ ਲੱਛਣਾਂ ਨੂੰ ਜਾਣਦੇ ਹਾਂ ਜਿਹੜੇ ਸਾਨੂੰ ਦੱਸਣਗੇ ਵੀ ਸਾਡਾ ਲਿਵਰ ਖਰਾਬ ਹੋ ਰਿਹਾ ਏ, ਇਹਦੇ ਵੱਲ ਧਿਆਨ ਦੇਣ ਦੀ ਲੋੜ ਆ। ਦੋਸਤੋ, ਜੇ ਪਹਿਲੇ ਲੱਛਣ ਦੀ ਗੱਲ ਕਰੀਏ ਤਾਂ ਸਾਡਾ ਪੇਟ ਹਮੇਸ਼ਾ ਤਣਿਆ ਤਣਿਆ ਰਹਿੰਦਾ ਏ, ਅਫਾਰਾ ਰਹਿੰਦਾ ਸਾਡੇ ਪੇਟ 'ਚ, ਤੇ ਅਸੀਂ ਜੇ ਥੋੜਾ ਜਿਹਾ ਵੀ ਭੋਜਨ ਕਰਦੇ ਹਾਂ ਤਾਂ ਸਾਨੂੰ ਇੰਜ ਲੱਗਦਾ ਜਿਵੇਂ ਪੇਟ ਬੜਾ ਫੁੱਲ ਗਿਆ ਹੋਵੇ, ਭਰ ਗਿਆ ਹੋਵੇ। ਸੋ ਇਹ ਵੀ ਲਿਵਰ ਦੀ ਖਰਾਬੀ ਦਾ ਹੀ ਇੱਕ ਸੰਕੇਤ ਆ। ਦੋਸਤੋ, ਜੇ ਲਿਵਰ ਦੀ ਖਰਾਬੀ ਦੇ ਦੂਜੇ ਸੰਕੇਤ ਦੀ ਗੱਲ ਕਰੀਏ ਤਾਂ ਸਾਡੇ ਲੱਤਾਂ ਤੇ ਪੈਰਾਂ ਦੇ ਵਿੱਚ ਸੋਜਿਸ਼ ਰਹਿਣੀ ਸ਼ੁਰੂ ਹੋ ਜਾਂਦੀ ਆ। ਇਹਦੇ ਨਾਲ ਨਾਲ ਸਾਡੇ ਚਿਹਰੇ ਤੇ ਵੀ ਸੋਜ ਦਿਖਣੀ ਸ਼ੁਰੂ ਹੋ ਜਾਂਦੀ। ਦੋਸਤੋ, ਇਹ ਵੀ ਇਸ ਗੱਲ ਦਾ ਸੰਕੇਤ ਆ ਵੀ ਸਾਡਾ ਲਿਵਰ ਖਰਾਬ ਹੋ ਰਿਹਾ, ਡੈਮੇਜ ਹੋ ਰਿਹਾ। ਸੋ ਦੋਸਤੋ, ਲਿਵਰ ਦੀ ਖਰਾਬੀ ਦੇ ਹੋਰ ਸੰਕੇਤ, ਸਾਡੇ ਚਮੜੀ ਤੇ ਸੁੱਕੀ ਖਾਰਸ਼ ਹੋਣੀ ਸ਼ੁਰੂ ਹੋ ਜਾਂਦੀ ਆ। ਜਦੋਂ ਲਿਵਰ ਸਾਡਾ ਖਰਾਬ ਹੁੰਦਾ ਏ ਤਾਂ ਸਾਡੇ ਪਸੀਨੇ ਤੋਂ ਜਿਹੜੇ ਬਾਈਲ ਸਾਲਟਸ ਆ, ਉਹ ਨਿਕਲਣੇ ਸ਼ੁਰੂ ਹੋ ਜਾਂਦੇ ਆ, ਜਿਹਦੇ ਕਰਕੇ ਸਾਡੀ ਚਮੜੀ ਤੇ ਸੁੱਕੀ ਖਾਰਸ਼ ਰਹਿਣੀ ਸ਼ੁਰੂ ਹੋ ਜਾਂਦੀ ਆ। ਦੋਸਤੋ, ਇਹ ਵੀ ਲਿਵਰ ਦੀ ਖਰਾਬੀ ਦਾ ਹੀ ਸੰਕੇਤ ਆ। ਦੋਸਤੋ, ਅੱਖਾਂ ਦੇ ਵਿੱਚ ਪੀਲਾਪਨ ਰਹਿਣਾ ਤੇ ਲੈਟਰਿਨ ਦਾ ਜਿਹੜਾ ਕਲਰ ਆ, ਉਹ ਵੀ ਹਲਕਾ ਵਾਈਟ ਕਲਰ ਦਾ, ਚਿੱਟੇ ਰੰਗ ਦਾ ਹੋ ਜਾਂਦਾ ਏ। ਇਹ ਵੀ ਦੋਸਤੋ ਲਿਵਰ ਦੀ ਖਰਾਬੀ ਦਾ ਹੀ ਸੰਕੇਤ ਆ। ਇਹਦੇ ਨਾਲ ਨਾਲ ਸਾਨੂੰ ਭੁੱਖ ਵੀ ਘੱਟ ਲੱਗਣੀ ਸ਼ੁਰੂ ਹੋ ਜਾਂਦੀ ਆ ਤੇ ਸਾਡਾ ਹਮੇਸ਼ਾ ਜੀ ਮਚਲਾਉਂਦਾ ਰਹਿੰਦਾ ਤੇ ਕਦੇ-ਕਦੇ ਉਲਟੀ ਹੋਣ ਦਾ ਮਨ ਵੀ ਕਰਦਾ ਏ। ਦੋਸਤੋ, ਇਹਦੇ ਨਾਲ ਨਾਲ ਸਾਨੂੰ ਪੂਰਾ ਦਿਨ ਥਕਾਵਟ ਰਹਿੰਦੀ ਆ। ਅਸੀਂ ਭਾਵੇਂ ਸਹੀ ਤਰੀਕੇ ਨਾਲ ਆਰਾਮ ਵੀ ਕੀਤਾ ਹੋਵੇ, ਸਾਨੂੰ ਫਿਰ ਵੀ ਥਕਾਵਟ ਰਹਿੰਦੀ ਆ।
ਸੋ ਇਹ ਸਾਰੇ ਜਿਹੜੇ ਸੰਕੇਤ, ਮੁੱਢਲੇ ਸੰਕੇਤ ਆ ਲਿਵਰ ਦੀ ਖਰਾਬੀ ਦੇ। ਇਹਦੇ ਨਾਲ ਨਾਲ ਜੇ ਸਾਡੇ ਥੋੜੀ ਜਿਹੀ ਵੀ ਸੱਟ ਲੱਗੇ ਤਾਂ ਉੱਥੇ ਨੀਲ ਪੈ ਜਾਂਦਾ ਬੜੀ ਜਲਦੀ। ਸੋ ਦੋਸਤੋ, ਇਹ ਸਾਰੀਆਂ ਗੱਲਾਂ ਇਸ ਗੱਲ ਦਾ ਸੰਕੇਤ ਆ ਵੀ ਸਾਡਾ ਲਿਵਰ ਦਾ ਜਿਹੜਾ ਕੰਮ ਆ ਉਹ ਘਟਣਾ ਸ਼ੁਰੂ ਹੋ ਗਿਆ। ਦੋਸਤੋ, ਹੁਣ ਅਸੀਂ ਉਹਨਾਂ ਲੱਛਣਾਂ ਦੀ ਗੱਲ ਕਰਦੇ ਜਿਹੜੇ ਸਾਨੂੰ ਸੰਕੇਤ ਦਿੰਦੇ ਵੀ ਸਾਡਾ ਲਿਵਰ ਹੁਣ ਜ਼ਿਆਦਾ ਖਤਰੇ 'ਚ ਆ। ਉਹਨਾਂ 'ਚ ਆਉਂਦੇ ਦੋਸਤੋ, ਸਾਡੇ ਜਦੋਂ ਲੱਤਾਂ ਤੇ ਪੈਰਾਂ 'ਚ ਸੋਜ ਰਹਿਣੀ ਸ਼ੁਰੂ ਹੋ ਜਾਂਦੀ ਆ ਤੇ ਸਾਡੇ ਪੇਟ ਵਿੱਚ ਪਾਣੀ ਭਰਨਾ ਸ਼ੁਰੂ ਹੋ ਜਾਂਦਾ। ਸੋ ਦੋਸਤੋ, ਪੇਟ ਹਮੇਸ਼ਾ ਤਣਿਆ ਤਣਿਆ ਲੱਗਦਾ ਏ, ਪੇਟ ਤੇ ਅਫਾਰਾ ਰਹਿੰਦਾ ਏ, ਤੇ ਜਦੋਂ ਅਸੀਂ ਅਲਟਰਾਸਾਊਂਡ ਕਰਾਉਨੇ ਆ ਤਾਂ ਉਹਦੇ ਤੋਂ ਕਲੀਅਰ ਹੋ ਜਾਂਦਾ ਵੀ ਸਾਡੇ ਪੇਟ ਦੇ ਵਿੱਚ ਪਾਣੀ ਭਰਿਆ। ਪਾਣੀ ਭਰਨ ਦਾ ਕਾਰਨ ਕੀ ਆ, ਆਓ ਜਾਣਦੇ। ਦੋਸਤੋ, ਸਾਡੇ ਲਿਵਰ ਨੂੰ ਇੱਕ ਪੋਰਟਲ ਵੇਨ, ਖੂਨ ਦੀ ਨਸ ਆਉਂਦੀ ਆ ਜਿਹੜੀ ਅੰਤੜੀਆਂ ਤੋਂ ਤੇ ਸਾਡੀ ਸਪਲੀਨ ਤੋਂ ਬਲੱਡ ਜਿਹੜਾ ਲੈ ਕੇ ਆਉਂਦੀ ਆ ਲਿਵਰ ਤੱਕ। ਦੋਸਤੋ, ਜਦੋਂ ਸਾਡਾ ਲਿਵਰ ਖਰਾਬ ਹੋ ਜਾਂਦਾ ਏ, ਸਖਤ ਹੋ ਜਾਂਦਾ ਏ, ਤਾਂ ਇਹ ਪੋਰਟਲ ਵੇਨ ਦੇ ਵਿੱਚ ਪ੍ਰੈਸ਼ਰ ਨੂੰ ਵਧਾਉਣਾ ਸ਼ੁਰੂ ਕਰ ਦਿੰਦਾ। ਸੋ ਜਿਹੜੀ ਆ ਖੂਨ ਦੀ ਨਸ ਆ, ਇਹਦੇ ਵਿੱਚ ਪ੍ਰੈਸ਼ਰ ਵਧਣ ਕਰਕੇ ਇਹਦੇ ਵਿੱਚੋਂ ਜਿਹੜਾ ਫਲੂਇਡ ਆ, ਕਹਿ ਲਓ ਜਿਹੜਾ ਪਾਣੀ, ਉਹ ਲੀਕ ਹੋਣਾ ਸ਼ੁਰੂ ਹੋ ਜਾਂਦਾ ਏ। ਸੋ ਸਾਡੇ ਪੇਟ ਵਿੱਚ ਵੀ ਪਾਣੀ ਭਰ ਜਾਂਦਾ ਏ ਤੇ ਸਾਡੀਆਂ ਹੇਠਾਂ ਲੱਤਾਂ ਵਿੱਚ ਵੀ ਪਾਣੀ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ ਸਾਡੇ ਪੈਰਾਂ 'ਚ। ਸੋ ਦੋਸਤੋ, ਸੋਜਾਂ ਰਹਿਣ ਦਾ ਤੇ ਇਹਦੇ ਨਾਲ ਨਾਲ ਸਾਡੇ ਪੇਟ ਤਣਿਆ ਰਹਿਣ ਦਾ ਇਹੀ ਕਾਰਨ ਹੁੰਦਾ ਏ, ਸਾਡੇ ਪੇਟ ਵਿੱਚ ਪਾਣੀ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ ਲਿਵਰ ਦੀ ਖਰਾਬੀ ਕਰਕੇ। ਤੇ ਦੋਸਤੋ, ਜਿਹੜਾ ਅਗਲਾ ਖਤਰਨਾਕ ਸੰਕੇਤ ਹੈਗਾ ਉਹ ਇਸੇ ਪੋਰਟਲ ਵੇਨ ਦਾ ਪ੍ਰੈਸ਼ਰ ਵਧਣ ਕਰਕੇ ਸਾਡੀ ਜਿਹੜੀ ਭੋਜਨ ਦੀ ਨਾਲੀ ਆ, ਉਹਨਾਂ ਦੇ ਵਿੱਚ ਜਿਹੜੀਆਂ ਵੱਡੀਆਂ ਨਸਾਂ ਹੁੰਦੀਆਂ ਏ, ਸੋ ਪ੍ਰੈਸ਼ਰ ਵਧਣ ਕਰਕੇ ਉਹ ਕਈ ਵਾਰੀ ਫਟ ਜਾਂਦੀਆਂ ਏ। ਸੋ ਦੋਸਤੋ, ਉਹਨਾਂ ਦੇ ਫਟਣ ਦੇ ਨਾਲ ਸਾਨੂੰ ਖੂਨ ਦੀ ਉਲਟੀ ਵੀ ਆ ਸਕਦੀ ਆ ਤੇ ਸਾਡੀ ਲੈਟਰਿਨ ਦਾ ਰੰਗ ਵੀ ਕਾਲਾ ਹੋ ਸਕਦਾ। ਸੋ ਇਹ ਵੀ ਇਸ ਗੱਲ ਦਾ ਸੰਕੇਤ ਆ ਵੀ ਸਾਡਾ ਲਿਵਰ ਬਹੁਤ ਜ਼ਿਆਦਾ ਖਤਰੇ 'ਚ ਆ। ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਵੀ ਉਹ ਕਿਹੜੇ ਕਾਰਨ ਹੈਗੇ, ਉਹ ਕਿਹੜੇ ਫੈਕਟਰ ਆ ਜਿਹੜੇ ਜ਼ਿੰਮੇਵਾਰ ਹੁੰਦੇ ਆ ਸਾਡੇ ਲਿਵਰ ਨੂੰ ਫੈਟੀ ਬਣਾਉਣ 'ਚ। ਦੋਸਤੋ, ਪਹਿਲਾਂ ਤਾਂ ਜਿਹੜੇ ਲੋਕ ਜ਼ਿਆਦਾ ਅਲਕੋਹਲ ਦਾ ਸੇਵਨ ਕਰਦੇ ਆ, ਉਹਨਾਂ ਦਾ ਲਿਵਰ ਬੜੀ ਜਲਦੀ ਖਰਾਬ ਹੁੰਦਾ। ਤੇ ਦੂਜਾ, ਜਿਹੜੇ ਲੋਕਾਂ ਦਾ ਬਲੱਡ ਪ੍ਰੈਸ਼ਰ ਵੱਧਦਾ ਏ, ਉਹ ਵੀ ਇੱਕ ਖਤਰੇ 'ਚ ਰਹਿੰਦੇ ਆ ਲਿਵਰ ਦੀ ਖਰਾਬੀ ਦੇ। ਤੇ ਜਿੰਨੇ ਲੋਕ ਜਿੰਨਾ ਲੋਕਾਂ ਨੂੰ ਮੋਟਾਪਾ ਰਹਿੰਦਾ ਏ, ਮੋਟਾਪਾ ਹੋ ਜਾਂਦਾ, ਉਹਨਾਂ ਨੂੰ ਵੀ ਲਿਵਰ ਖਰਾਬੀ ਦੇ ਬੜੇ ਚਾਂਸ ਵੱਧ ਜਾਂਦੇ। ਇਹਦੇ ਨਾਲ ਨਾਲ ਜਿਨ੍ਹਾਂ ਦਾ ਕੋਲੇਸਟ੍ਰੋਲ ਵੱਧਦਾ ਏ ਜਾਂ ਟ੍ਰਾਈਗਲਿਸਰਾਈਡ ਵੱਧਦਾ ਏ, ਉਹ ਵੀ ਇੱਕ ਹਾਈ ਰਿਸਕ ਤੇ ਹੁੰਦੇ ਆ ਲਿਵਰ ਦੀ ਖਰਾਬੀ ਦੇ। ਤੇ ਦੋਸਤੋ, ਔਰਤਾਂ ਵਿੱਚ ਮਾਹਵਾਰੀ ਬੰਦ ਹੋਣ ਤੋਂ ਬਾਅਦ ਵੀ ਲਿਵਰ ਦੀ ਖਰਾਬੀ ਹੋਣ ਦਾ, ਫੈਟੀ ਲਿਵਰ ਹੋਣ ਦਾ ਜਿਹੜਾ ਡਰ ਆ, ਉਹ ਵੱਧ ਜਾਂਦਾ ਏ। ਤੇ ਦੋਸਤੋ, ਉਮਰ ਦੇ ਵਧਣ ਨਾਲ ਵੀ ਲਿਵਰ ਦੇ ਵਿੱਚ ਖਰਾਬੀ ਆਉਣੀ ਸ਼ੁਰੂ ਹੋ ਜਾਂਦੀ ਆ। ਸੋ ਆਓ ਹੁਣ ਅਸੀਂ ਗੱਲ ਕਰਦੇ ਹਾਂ ਵੀ ਅਸੀਂ ਲਿਵਰ ਦੀ ਸਿਹਤ ਨੂੰ ਠੀਕ ਕਿਵੇਂ ਰੱਖ ਸਕਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਤਾਂ ਸਾਨੂੰ ਜ਼ਿੰਦਗੀ 'ਚ ਕੁਝ ਪਰਿਵਰਤਨ ਲਿਆਉਣੇ ਪੈਣਗੇ, ਕਿਉਂਕਿ ਐਲੋਪੈਥੀ ਦੇ ਵਿੱਚ ਕੋਈ ਅਜਿਹੀ ਦਵਾਈ ਨਹੀਂ ਗੀ ਜਿਹੜੀ ਸਾਡੇ ਲਿਵਰ ਨੂੰ ਠੀਕ ਕਰ ਦੇਵੇ। ਸੋ ਅਸੀਂ ਆਪਦੀ ਜ਼ਿੰਦਗੀ 'ਚ ਪਰਿਵਰਤਨ ਲਿਆ ਕੇ ਤੇ ਕੁਝ ਕੁਦਰਤੀ ਚੀਜ਼ਾਂ ਨਾਲ ਹੀ ਅਸੀਂ ਆਪਦੇ ਲਿਵਰ ਨੂੰ ਠੀਕ ਕਰ ਸਕਦੇ ਹਾਂ। ਦੋਸਤੋ, ਸਾਨੂੰ ਜਿਹੜਾ ਤਲਿਆ ਭੋਜਨ ਆ, ਸੈਚੂਰੇਟਡ ਫੈਟ ਤੇ ਅਨਹੈਲਦੀ ਜਿਹੜਾ ਫੈਟ ਆ, ਟਰਾਂਸ ਫੈਟ, ਇਹਨੂੰ ਬਿਲਕੁਲ ਬੰਦ ਕਰਨਾ ਪਊਗਾ। ਜਿਹੜੇ ਆ ਪਕੌੜੇ ਹੋ ਗਏ ਜਾਂ ਸਮੋਸੇ, ਪੂੜੀਆਂ, ਇਹਨਾਂ ਨੂੰ ਬਿਲਕੁਲ ਅਲੱਗ ਕਰਨਾ ਪਊਗਾ ਆਪਦੀ ਜ਼ਿੰਦਗੀ ਚੋਂ।
ਸੋ ਇਹਦੇ ਨਾਲ ਨਾਲ ਜਿਹੜਾ ਪੈਕਟ ਫੂਡ ਆਉਂਦਾ ਏ, ਇਹਨਾਂ ਵਿੱਚ ਵੀ ਜਿਹੜਾ ਟਰਾਂਸ ਫੈਟ ਦੀ ਮਾਤਰਾ ਜ਼ਿਆਦਾ ਹੁੰਦੀ ਆ, ਸੋ ਇਹਨਾਂ ਨੂੰ ਵੀ ਬਿਲਕੁਲ ਅਲੱਗ ਕਰਨਾ ਪਊਗਾ ਜੇ ਅਸੀਂ ਚਾਹੁੰਦੇ ਹਾਂ ਆਪਦੇ ਲਿਵਰ ਨੂੰ ਠੀਕ ਰੱਖਣਾ। ਇਹਦੇ ਨਾਲ ਨਾਲ ਦੋਸਤੋ, ਚੀਨੀ ਦਾ ਵੀ ਜਿਹੜਾ ਵਰਤੋਂ ਆ ਉਹ ਬਿਲਕੁਲ ਘਟਾਉਣਾ ਪਊਗਾ ਤੇ ਕਾਰਬੋਹਾਈਡਰੇਟਸ ਜਿਹੜੀਆਂ ਚੀਜ਼ਾਂ ਜਾਂ ਉਹ ਵੀ ਬੰਦ ਕਰਨੀਆਂ ਪੈਣਗੀਆਂ, ਜਿਵੇਂ ਚਾਵਲ ਹੋ ਗਏ ਜਾਂ ਆਲੂ ਹੋ ਗਏ, ਜਿਨ੍ਹਾਂ 'ਚ ਕਾਰਬੋਹਾਈਡਰੇਟਸ ਪਾਏ ਜਾਂਦੇ ਆ। ਸੋ ਇਹ ਵੀ ਸਾਡੇ ਲਿਵਰ ਨੂੰ ਫੈਟੀ ਕਰਨ 'ਚ ਬੜੇ ਮਤਲਬ ਕਹਿ ਲਓ ਵੀ ਜ਼ਿੰਮੇਵਾਰ ਹੁੰਦੇ ਆ। ਤੇ ਦੋਸਤੋ, ਰੋਜ਼ਾਨਾ ਘੱਟੋ ਘੱਟ ਤੀਹ ਮਿੰਟ ਸਾਨੂੰ ਕਸਰਤ ਕਰਨੀ ਪਊਗੀ, ਬ੍ਰਿਸਕ ਵਾਕ ਕਰਨੀ ਪਊਗੀ, ਤੇਜ਼ ਤੁਰਨਾ ਪਊਗਾ ਤੇ ਸਾਨੂੰ ਆਪਦਾ weight ਭਾਰ ਘਟਾਉਣਾ ਪਊਗਾ, ਤਾਂ ਜੋ ਅਸੀਂ ਆਪਦੇ ਲਿਵਰ ਦੀ ਸਿਹਤ ਨੂੰ ਦੁਬਾਰਾ ਫੇਰ ਠੀਕ ਕਰ ਸਕੀਏ। ਤੇ ਦੋਸਤੋ, ਲਿਵਰ ਦੀ ਸਿਹਤ ਨੂੰ ਠੀਕ ਰੱਖਣ ਲਈ ਵਿਟਾਮਿਨ ਈ ਜਿਹੜਾ ਹੁੰਦਾ ਉਹ ਬੜੀ ਹੈਲਪ ਕਰਦਾ। ਸੋ ਅਸੀਂ ਰੋਜ਼ਾਨਾ ਇੱਕ ਕੈਪਸੂਲ ਵਿਟਾਮਿਨ ਈ ਦਾ ਵੀ ਲੈ ਸਕਦੇ ਹਾਂ। ਇਹਦੇ ਵਿੱਚ ਬੜੇ ਵਧੀਆ ਕਹਿ ਲਓ ਵੀ ਇਹ ਬਹੁਤ ਵਧੀਆ ਐਂਟੀਆਕਸੀਡੈਂਟ ਆ। ਸੋ ਇਹ ਵੀ ਸਾਡੀ ਲਿਵਰ ਦੀ ਸਿਹਤ ਨੂੰ ਠੀਕ ਕਰਨ 'ਚ ਸਾਡੀ ਸਹਾਇਤਾ ਕਰਦਾ ਹੈ। ਸੋ ਦੋਸਤੋ, ਕੁਝ ਕੁ ਕੁਦਰਤੀ ਚੀਜ਼ਾਂ ਏ ਜਿਹੜੀਆਂ ਸਾਡੇ ਲਿਵਰ ਨੂੰ ਠੀਕ ਕਰਨ 'ਚ, ਦੁਬਾਰਾ ਉਹਨੂੰ ਬੈਕ ਸਹੀ ਪੋਜੀਸ਼ਨ ਲਿਆਉਣ 'ਚ ਮਦਦ ਕਰਦੀਆਂ। ਉਹਨਾਂ 'ਚ ਆਉਂਦਾ ਇੱਕ ਤਾਂ ਸੇਬ ਦਾ ਸਿਰਕਾ। ਦੋਸਤੋ, ਰੋਜ਼ਾਨਾ ਅਸੀਂ ਸੇਬ ਦੇ ਸਿਰਕੇ ਦਾ ਸੇਵਨ ਕਰਕੇ ਵੀ ਆਪਦੇ ਲਿਵਰ ਦੀ ਸਿਹਤ ਠੀਕ ਕਰ ਸਕਦੇ ਹਾਂ। ਸੋ ਰੋਜ਼ਾਨਾ ਅਸੀਂ ਸਵੇਰੇ ਖਾਲੀ ਪੇਟ ਦੋ ਚਮਚੇ ਸੇਬ ਦੇ ਸਿਰਕੇ ਨੂੰ ਵੱਡੇ ਗਲਾਸ ਪਾਣੀ 'ਚ ਪਲਾ ਮਿਲਾ ਕੇ ਪੀਣਾ ਹੈ। ਦੋਸਤੋ, ਇਹ ਵੀ ਸਾਡੇ ਲਿਵਰ ਦੀ ਸਿਹਤ ਨੂੰ ਬੜੀ ਜਲਦੀ ਠੀਕ ਕਰਦਾ ਹੈ। ਲਿਵਰ 'ਚ ਜਿਹੜੀ ਫੈਟ ਜਮ੍ਹਾਂ ਹੋਈ ਹੁੰਦੀ ਹੈ ਉਹਨੂੰ ਵੀ ਖਤਮ ਕਰਦਾ। ਇਹਦੇ ਨਾਲ ਨਾਲ ਇਹ ਸਾਡੇ ਮੋਟਾਪੇ ਨੂੰ ਵੀ ਠੀਕ ਕਰਦਾ, ਸਾਡੇ ਵਧੇ ਹੋਏ ਪੇਟ ਨੂੰ ਵੀ ਘੱਟ ਕਰਦਾ। ਦੋਸਤੋ, ਇਹਦੇ ਨਾਲ ਹੋਰ ਜਿਹੜੀਆਂ ਚੀਜ਼ਾਂ ਕੁਦਰਤੀ, ਲਸਣ ਵੀ ਸਾਡੇ ਲਿਵਰ ਦੀ ਸਿਹਤ ਨੂੰ ਠੀਕ ਕਰਨ ਦੀ ਤਾਕਤ ਰੱਖਦਾ। ਲਸਣ ਦੇ ਵਿੱਚ ਐਲੀਸਨ ਨਾਂ ਦਾ ਜਿਹੜਾ ਪਦਾਰਥ ਆ ਉਹ ਸਾਡੇ ਲਿਵਰ ਨੂੰ ਬੜੀ ਜਲਦੀ ਰਿਕਵਰ ਕਰਦਾ ਏ, ਆਪਦੀ ਬੈਕ ਪੋਜੀਸ਼ਨ ਤੇ ਲੈ ਕੇ ਆਉਂਦਾ। ਸੋ ਦੋਸਤੋ, ਅਸੀਂ ਰੋਜ਼ਾਨਾ ਸਵੇਰੇ ਨਿਰਣੇ ਕਾਲਜੇ ਦੋ ਕਲੀਆਂ ਲਸਣ ਦੀਆਂ ਚਬਾ ਕੇ ਖਾਣੀਆਂ ਏ, ਉੱਪਰੋਂ ਪਾਣੀ ਪੀਣਾ। ਸੋ ਰੋਜ਼ਾਨਾ ਇਸ ਤਰ੍ਹਾਂ ਕਰਨਾ ਵੀ ਅਸੀਂ ਆਪਦੇ ਲਿਵਰ ਦੀ ਸਿਹਤ ਨੂੰ ਠੀਕ ਰੱਖ ਸਕਦੇ ਹਾਂ। ਸੋ ਦੋਸਤੋ, ਬਾਕੀ ਜਿਹੜਾ ਸਬਜ਼ੀਆਂ 'ਚ ਚੁਕੰਦਰ ਦਾ ਜੂਸ ਹੋ ਗਿਆ, ਇਹ ਵੀ ਸਾਡੇ ਲਿਵਰ ਦੀ ਸਿਹਤ ਵਾਸਤੇ ਬਹੁਤ ਵਧੀਆ ਫਾਇਦੇਮੰਦ ਮੰਨਿਆ ਜਾਂਦਾ। ਤੇ ਇਹਦੇ ਨਾਲ ਨਾਲ ਜਿਹੜਾ ਚੀਜ਼ਾਂ 'ਚ ਐਂਟੀਆਕਸੀਡੈਂਟ ਜ਼ਿਆਦਾ ਪਾਏ ਜਾਂਦੇ ਆ, ਜਿਵੇਂ ਕੀਵੀ ਹੋ ਗਿਆ ਜਾਂ ਫਿਰ ਜਿਹੜੀਆਂ ਬੈਰੀਜ਼ ਹੋ ਗਈਆਂ, ਬਲੂਬੈਰੀ, ਸਟ੍ਰਾਬੇਰੀ, ਇਹਨਾਂ ਵਿੱਚ ਐਂਟੀਆਕਸੀਡੈਂਟ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਇਹ ਵੀ ਸਾਡੇ ਲਿਵਰ ਦੀ ਸਿਹਤ ਨੂੰ ਬੜੀ ਜਲਦੀ ਠੀਕ ਰੱਖਦੀਆਂ। ਤੇ ਦੋਸਤੋ, ਇਹਦੇ ਨਾਲ ਨਾਲ ਜਿਹੜੀ ਗ੍ਰੀਨ ਟੀ ਆ ਉਹ ਵੀ ਸਾਡੇ ਲਿਵਰ ਦੀ ਸਿਹਤ ਨੂੰ ਬੜੀ ਜਲਦੀ ਲਿਵਰ ਨੂੰ ਰਿਕਵਰ ਕਰਦੀ ਆ। ਗ੍ਰੀਨ ਟੀ ਵਿੱਚ ਵੀ ਐਂਟੀਆਕਸੀਡੈਂਟਸ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ। ਤੇ ਇਹਦੇ ਨਾਲ ਨਾਲ ਦੋਸਤੋ, ਜਿਹੜੀ ਚਾਹ ਏ, ਅਸਲ ਦੇ ਵਿੱਚ ਸਾਨੂੰ ਚਾਹ ਪੀਣੀ ਆਉਂਦੀ ਨਹੀਂ ਗੀ, ਕਿਉਂਕਿ ਅਸੀਂ ਚਾਹ 'ਚ ਹਮੇਸ਼ਾ ਦੁੱਧ ਪਾ ਕੇ ਪੀਂਦੇ ਹਾਂ। ਜਦੋਂ ਅਸੀਂ ਚਾਹ ਦੇ ਵਿੱਚ ਦੁੱਧ ਮਿਲਾ ਲੈਂਦੇ ਹਾਂ ਤਾਂ ਇਹਦੇ ਵਿੱਚ ਜਿਹੜੇ ਕਹਿ ਲਓ ਵੀ ਜਿੰਨਾ ਤੱਤਾਂ ਨੇ ਸਾਡੀ ਫੈਟ ਬਰਨ ਕਰਨੀ ਆ, ਸਾਡੇ ਲਿਵਰ ਨੂੰ ਠੀਕ ਕਰਨਾ, ਉਹ ਸਾਰੇ ਖਰਾਬ ਹੋ ਜਾਂਦੇ।
ਸੋ ਚਾਹ ਦਾ ਜੇ ਅਸੀਂ ਬਲੈਕ ਟੀ ਦਾ ਸੇਵਨ ਕਰਾਂਗੇ, ਕਾਲੇ ਰੰਗ ਦੀ ਚਾਹ ਪੀਵਾਂਗੇ ਬਗੈਰ ਦੁੱਧ ਦੇ, ਤਾਂ ਉਹ ਸਾਡੇ ਲਿਵਰ ਦੀ ਸਿਹਤ ਵਾਸਤੇ ਬੜੀ ਫਾਇਦੇਮੰਦ ਰਹਿੰਦੀ ਆ। ਇਹਦੇ ਨਾਲ ਨਾਲ ਦੋਸਤੋ, ਬਲੈਕ ਕੌਫੀ ਵੀ ਸਾਡੇ ਲਿਵਰ ਦੀ ਸਿਹਤ ਨੂੰ ਠੀਕ ਰੱਖਦੀ। ਅਸੀਂ ਰੋਜ਼ਾਨਾ ਇੱਕ ਤੋਂ ਦੋ ਕੱਪ ਬਲੈਕ ਕੌਫੀ ਦੇ ਪੀ ਸਕਦੇ ਹਾਂ, ਜਿਹਦੇ ਨਾਲ ਸਾਡੇ ਲਿਵਰ ਦੀ ਸਿਹਤ ਠੀਕ ਕਰਨ 'ਚ ਬੜੀ ਮਦਦ ਮਿਲੂਗੀ। ਦੋਸਤੋ, ਲਿਵਰ ਇੱਕ ਬੜਾ ਕੋਮਲ ਅੰਗ ਆ। ਜਿੰਨੇ ਵੀ ਸਾਡੇ ਸਰੀਰ ਦੇ ਅੰਗ ਆ, ਉਹਨਾਂ 'ਚ ਸਭ ਤੋਂ ਜ਼ਿਆਦਾ ਜਿਹੜਾ ਮੇਨ ਕੰਮ ਆ, ਉਹ ਲਿਵਰ ਦਾ ਹੀ ਆ। ਇਹ ਸਾਡੇ ਭੋਜਨ ਨੂੰ ਪਚਾਉਂਦਾ ਏ, ਸਾਡੇ ਸਰੀਰ 'ਚੋਂ ਹਾਨੀਕਾਰਕ ਪਦਾਰਥਾਂ ਨੂੰ ਬਾਹਰ ਕੱਢਦਾ ਏ, ਡੀਟੌਕਸੀਫਾਈ ਕਰਦਾ। ਸੋ ਦੋਸਤੋ, ਇਹਦੀ ਸਿਹਤ ਖਰਾਬ ਵੀ ਬੜੀ ਜਲਦੀ ਹੋ ਜਾਂਦੀ ਆ, ਬਾਕੀ ਅੰਗਾਂ ਤੋਂ ਜ਼ਿਆਦਾ ਇਹਦੇ ਤੇ ਬੜੀ ਜਲਦੀ ਪ੍ਰਭਾਵ ਪੈਂਦਾ, ਇਹ ਫੈਟੀ ਹੋਣਾ ਸ਼ੁਰੂ ਹੋ ਜਾਂਦਾ। ਸੋ ਲਿਵਰ ਦੀ ਸਿਹਤ ਦਾ ਧਿਆਨ ਰੱਖਣਾ ਬੜਾ ਜ਼ਰੂਰੀ ਆ। ਸੋ ਦੋਸਤੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ 'ਚ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਜਾਣਕਾਰੀ ਹੋ ਜੇ ਕਿ ਲਿਵਰ ਦੀ ਖਰਾਬੀ ਦੇ ਮੁੱਢਲੇ ਸੰਕੇਤ ਕੀ ਆ, ਲੱਛਣ ਕੀ ਆ ਤੇ ਸਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਜ਼ਿੰਦਗੀ 'ਚ ਕਿਹੜੇ ਪਰਿਵਰਤਨ ਲਿਆ ਕੇ ਅਸੀਂ ਲਿਵਰ ਨੂੰ ਠੀਕ ਕਰ ਸਕਦੇ ਹਾਂ। ਸੋ ਇਹ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣੇ ਪੇਜ ਨੂੰ ਵੀ ਫੋਲੋ ਕਰ ਲਓ ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਵੀਡੀਓਜ਼ ਬਣਾਉਣਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਆਸਾਨੀ ਨਾਲ ਤੇ ਸੌਖੇ ਤਰੀਕੇ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।